ਹੰਝੂ ਪਲਕਾਂ ਨੇ ਰੋਕੇ ਨਾ ਕੋਈ ਪਿਆਰ ਭੁੱਲ ਕੇ।
ਹਾਂਜੀ ਦੋਸਤੋ, ਕੁੱਲੜ ਪੀਜ਼ੇ ਦੇ ਨਾਮ ਨਾਲ ਮਸ਼ਹੂਰ gopi ਤੇ ਸਹਿਜ ਬਾਰੇ ਤੁਸੀਂ ਸਭ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੁੱਲੜ ਪੀਜੇ ਵਾਲੇ ਜੋ ਕਿ gopi ਤੇ ਸਹਿਜ ਆ, ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਮਸ਼ਹੂਰ ਹਨ। ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕਾਂ ਦਾ ਕਹਿਣਾ ਹੈ ਕਿ gopi ਤੇ ਸਹਿਜ ਦੋਵਾਂ ਦਾ ਡਿਵੋਰਸ ਹੋ ਚੁੱਕਿਆ ਹੈ। ਬਾਕੀ ਦੋਸਤੋ, ਵੱਡੀ ਖਬਰ ਸਾਹਮਣੇ ਇਹ ਆ ਰਹੀ ਹੈ ਕਿ ਇੱਕ ਵਿਅਕਤੀ ਵੱਲੋਂ ਜੋ ਕਿ ਹੈ ਸਨੈਪਚੈਟ ਉੱਪਰ gopi ਨੂੰ ਜੋ ਕਿ ਹੈ ਕਮੈਂਟ ਕੀਤਾ ਗਿਆ ਸੀ ਕਿ ਤੁਸੀਂ ਜਲੰਧਰ ਕਦੋਂ ਵਾਪਸ ਆ ਰਹੇ ਹੋ। ਉਸ ਨੂੰ ਲੈ ਕੇ ਚੱਲਦਿਆਂ ਜੋ ਕਿ gopi ਨੇ ਰਿਪਲਾਈ ਕੀਤਾ ਸੀ ਕਿ ਹੁਣ ਕਦੇ ਵੀ ਨਹੀਂ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ gopi ਨੇ ਟੁੱਟੇ ਦਿਲ ਵਾਲਾ ਇਮੋਜੀ ਵੀ ਲਗਾਇਆ ਹੈ, ਜਿੱਥੇ ਕਿ ਲੋਕਾਂ ਦਾ ਇਹ ਕਹਿਣਾ ਹੈ ਕਿ ਦੋਵਾਂ ਦਾ ਡਿਵੋਰਸ ਹੋ ਚੁੱਕਿਆ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ gopi ਵੱਲੋਂ ਜੋ ਕਿ ਹੈ ਸਹਿਜ ਤੇ ਉਹਦੀ ਪੂਰੀ ਫੈਮਿਲੀ ਨੂੰ ਇੰਸਟਾਗ੍ਰਾਮ ਉੱਤੋਂ ਅਨਫੋਲੋ ਵੀ ਕਰ ਦਿੱਤਾ ਗਿਆ ਹੈ। ਬਾਕੀ ਦੋਸਤੋ, ਕੁਝ ਦਿਨ ਪਹਿਲਾਂ ਜੋ ਕਿ ਹੈ ਸਹਿਜ ਕਰਨਵਰ ਗਰੇਵਾਲ ਨੂੰ ਮਿਲਣ ਗਿਆ ਸੀ, ਪਰ ਉੱਥੇ gopi ਉਸ ਦੇ ਨਾਲ ਨਹੀਂ ਸੀ। ਇਸ ਤੋਂ ਸਾਫ਼-ਸਾਫ਼ ਇਹੀ ਨਜ਼ਰ ਆ ਰਿਹਾ ਹੈ ਕਿ ਦੋਵਾਂ ਦਾ ਡਿਵੋਰਸ ਹੋ ਚੁੱਕਿਆ ਹੈ, ਦੋਵੇਂ ਇਕੱਠੇ ਨਹੀਂ ਰਹਿੰਦੇ। ਬਾਕੀ ਦੋਸਤੋ, ਇਹਨਾਂ ਦੇ ਡਿਵੋਰਸ ਬਾਰੇ ਕੀ ਗੱਲਬਾਤ ਹੈ, ਆਪਾਂ ਇਹ ਤਾਂ ਸੱਚ ਜਾਂ ਝੂਠ ਨਹੀਂ ਕਹਿ ਸਕਦੇ। ਬਾਕੀ ਜੇਕਰ ਤੁਹਾਨੂੰ ਇਹਨਾਂ ਪੂਰੇ ਮੁੱਦੇ ਬਾਰੇ ਪਤਾ ਹੈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਵੱਲ। ਧੰਨਵਾਦ।